ਇੰਪਰੂਵਮੈਂਟ ਟਰਸਟ ਦੇ ਸਾਬਕਾ ਚੇਅਰਮੈਨ TEJINDER SINGH BITTU ਅਤੇ ਮਨਿੰਦਰ ਸਿੰਘ ਦੇ ਸਤਿਕਾਰਯੋਗ ਮਾਤਾ ਬੀਬੀ ਨਰਿੰਦਰ ਕੌਰ ਸੁਪਤਨੀ ਹਰਕ੍ਰਿਸ਼ਨ ਸਿੰਘ, ਜੋ ਪਿਛਲੇ ਦਿਨੀਂ ਸਦੀਵੀ ਵਿਛੋੜਾ ਦੇ ਗਏ ਸਨ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਸ੍ਰੀ ਸਹਿਜ ਪਾਠ ਦੇ ਭੋਗ ਉਪਰੰਤ ਅੰਤਮ ਅਰਦਾਸ ਅਤੇ ਸ਼ਰਧਾਂਜਲੀ ਸਮਾਗਮ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਮਾਡਲ ਟਾਊਨ ਵਿਖੇ ਹੋਇਆ। ਇਸ ਮੌਕੇ ਸੰਤ ਅਨੂਪ ਸਿੰਘ ਦੇ ਜਥੇ ਨੇ ਬੈਰਾਗਮਈ ਕੀਰਤਨ ਕੀਤਾ। ਸ਼ਰਧਾਂਜਲੀ ਸਮਾਗਮ ਵਿੱਚ ਵੱਡੀ ਗਿਣਤੀ ਵਿੱਚ ਵੱਖ-ਵੱਖ ਰਾਜਸੀ ਪਾਰਟੀਆਂ ਦੇ ਆਗੂਆਂ ਤੋਂ ਇਲਾਵਾ ਸਮਾਜ ਦੇ ਹੋਰਨਾਂ ਵਰਗਾਂ ਨਾਲ ਸੰਬੰਧਿਤ ਪ੍ਰਮੁੱਖ ਸ਼ਖਸੀਅਤਾਂ, ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਹੋਰਨਾਂ ਸਨੇਹੀਆਂ ਨੇ ਵੀ ਹਾਜ਼ਰੀਆਂ ਭਰੀਆਂ, ਜਿਨ੍ਹਾਂ ਵਿੱਚ ਪ੍ਰਮੁੱਖ ਤੌਰ ਤੇ ਡਾਕਟਰ ਬਰਜਿੰਦਰ ਸਿੰਘ ਹਮਦਰਦ, ਮੁੱਖ ਸੰਪਾਦਕ ajit ਪ੍ਰਕਾਸ਼ਨ ਸਮੂਹ, ਪੰਜਾਬ ਕਾਂਗਰਸ ਦੇ ਮਾਮਲਿਆਂ ਦੇ ਇੰਚਾਰਜ ਸ਼੍ਰੀਮਤੀ ਆਸ਼ਾ ਕੁਮਾਰੀ ਅਤੇ ਹੋਰ ਅਹਿਮ ਸ਼ਖਸੀਅਤਾਂ ਨੇ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਤੇ ਡਾਕਟਰ ਬਰਜਿੰਦਰ ਸਿੰਘ ਹਮਦਰਦ ਦਾ ਕਹਿਣਾ ਹੈ ਕਿ ਦੁਨਿਆਵੀ ਰਿਸ਼ਤਿਆਂ ਵਿੱਚੋਂ ਮਾਂ ਦਾ ਰਿਸ਼ਤਾ ਸਭ ਤੋਂ ਉੱਤਮ ਹੈ।
ਮਾਂ ਬਾਰੇ ਸੋਚਦੇ ਹਾਂ, ਇੱਕ ਲਾਈਨਾਂ ਇੱਕ ਲਾਈਨ ਹਮੇਸ਼ਾ ਮੇਰੇ ਜ਼ਿਹਨ 'ਚ, ਦਿਲ 'ਚ ਰਹਿੰਦੀ ਹੈ। ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਵੇ। ਜਿੱਥੋਂ ਤੱਕ ਮਾਂ ਦਾ ਸੰਬੰਧ ਹੈ, ਇਸ ਦੀ ਵਿਆਖਿਆ ਮੈਨੂੰ ਕਰਨ ਦੀ ਲੋੜ ਨਹੀਂ। ਇਸ ਰਿਸ਼ਤੇ ਦੀ ਇਹ ਤੁਸੀਂ ਸਾਰੇ ਭਲੀ ਮਾਨਸ ਸਾਰੇ ਜਾਣਦੇ ਹੋ। ਮੈਂ ਮਾਂ ਦੇ ਪਿਆਰ ਨੂੰ ਦੁਨੀਆ 'ਚ ਸਭ ਤੋਂ ਉੱਤਮ ਪਿਆਰ ਮੰਨਦਾ। ਮਾਂ ਦੇ ਜਿਹੜਾ ਆਪਣੇ ਬੱਚੇ ਲਈ ਜਿਹੜਾ ਪਿਆਰ ਹੈ, ਉਹ ਨਿਰਸਵਾਰਥ ਹੈ। ਉਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ। ਮਾਂ ਦੀ ਅਸੀਸ ਤੇ ਮਾਂ ਦਾ ਆਸ਼ੀਰਵਾਦ, ਇਹ ਵੀ ਦੁਨੀਆ 'ਚ ਸਭ ਤੋਂ ਵੱਡਾ, ਇਸ ਦੁਨੀਆ ਦੀ ਮੈਂ ਗੱਲ ਕਰ ਰਿਹਾ, ਇਹ ਆਸ਼ੀਰਵਾਦ। ਇਸ ਤਰ੍ਹਾਂ ਦਾ ਮਾਂ ਦਾ ਰਿਸ਼ਤਾ, ਮੈਂ ਇਤਿਹਾਸ ਦਾ ਵਿਦਿਆਰਥੀ ਰਿਹਾ, ਛੋਟੇ ਤੋਂ ਲੈ ਕੇ ਦੁਨੀਆ 'ਚ ਬਹੁਤ ਪ੍ਰਾਪਤੀਆਂ ਕਰਨ ਵਾਲੇ ਵੱਡੇ ਬੰਦਿਆਂ ਤੱਕ ਜੇ ਮੈਂ ਉਹਨਾਂ ਦੇ ਜੀਵਨ ਤੇ ਝਾਤ ਮਾਰਦਾ ਤਾਂ ਹਰ ਵੱਡੇ ਬੰਦੇ ਦੇ ਜੀਵਨ ਚੋਂ, ਉਹਦੀ ਬਾਇਓਗ੍ਰਾਫੀ ਚੋਂ ਮੈਨੂੰ ਸਭ ਤੋਂ ਅਹਿਮ ਪਹਿਲੂ ਜਿਹੜਾ ਉੱਭਰਦਾ ਜਾਪਦਾ ਉਹ ਮਾਂ ਦਾ ਪਹਿਲੂ ਹੈ। ਮੈਂ ਇੱਕ ਤੁਹਾਨੂੰ ਤੁਹਾਡੇ ਨਾਲ ਉਦਾਹਰਣ ਸਾਂਝੀ ਕਰਨੀ ਚਾਹਨਾ। ਸਿਕੰਦਰ ਬੜਾ ਦ੍ਰਿੜ ਇਰਾਦੇ ਵਾਲਾ ਜਰਨੈਲ ਸੀ, ਦੁਨੀਆ ਨੂੰ ਜਿੱਤਣ ਵਾਲਾ ਜਰਨੈਲ ਸੀ। ਮੈਂ ਸਿਕੰਦਰ ਦੀ ਜੀਵਨ ਨੂੰ ਬੜੇ ਧਿਆਨ ਨਾਲ ਪੜ੍ਹਿਆ। ਉਹ ਜ਼ਿੰਦਗੀ 'ਚ ਸਿਰਫ ਦੋ ਵਾਰ ਰੋਇਆ ਸੀ ਤੇ ਇੱਕ ਵਾਰ ਉਹ ਰੋਇਆ ਸੀ ਦੋ ਵਾਰਾਂ ਚੋਂ ਆਪਣੀ ਮਾਂ ਦੇ ਵਿਛੜ ਜਾਣ। ਇਹ ਸ਼ਾਇਦ ਉਹਨੂੰ ਇਸ ਗੱਲ ਦਾ ਅਹਿਸਾਸ ਸੀ, ਹੋਰਾਂ ਬੰਦਿਆਂ ਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਕਿ ਮਾਂ ਇੱਕ ਵਿਅਕਤੀ ਦੇ ਜੀਵਨ 'ਚ ਜੋ ਮਾਂ ਦਾ ਹਿੱਸਾ ਹੁੰਦਾ ਹੈ, ਉਹ ਬਹੁਤ ਵੱਡਾ ਹਿੱਸਾ ਹੁੰਦਾ। ਸਤਿਕਾਰਯੋਗ ਬੀਬੀ ਜੀ ਦੇ ਪਰਿਵਾਰ ਨੂੰ ਵਿਛੋੜਾ ਦੇ ਜਾਣ ਤੇ ਸਤਿਕਾਰਯੋਗ ਪਿਤਾ ਜੀ ਤੇਜਿੰਦਰ ਬਿੱਟੂ ਦੇ ਛੋਟੇ ਭਰਾਤਾ ਤੇ ਤੇਜਿੰਦਰ ਬਿੱਟੂ, ਉਹਨਾਂ ਨੂੰ ਬਹੁਤ ਸਦਮਾ ਲੱਗਾ। ਸਾਰੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਬੜਾ ਘਾਟਾ ਪਿਆ। ਜਿੱਥੋਂ ਤੱਕ ਮੈਂ ਉਹਨਾਂ ਦੀ ਸ਼ਖਸੀਅਤ ਬਾਰੇ ਜਾਣਦਾ ਤਾਂ ਮੈਂ ਇੱਕ ਸ਼ਬਦ ਹੀ ਸਿਰਫ ਬੋਲਣਾ ਚਾਹਾਂਗਾ ਕਿ ਉਹਨਾਂ ਦਾ ਜੀਵਨ ਬਹੁਤ ਸਿਦਕ ਵਾਲਾ ਜੀਵਨ ਸੀ। ਸਿਦਕ ਵਾਲਾ ਜੀਵਨ ਹਮੇਸ਼ਾ ਸਫਲ ਜੀਵਨ ਹੁੰਦਾ। ਤੁਸੀਂ ਜਿੰਨੇ ਕੁ ਵੀ ਘੇਰੇ 'ਚ ਵਿਚਰਦੇ ਆ ਹਯਾਤੀ 'ਚ, ਉਸ ਉੱਪਰ ਚੰਗਾ ਪ੍ਰਭਾਵ ਪਾ ਸਕਣਾ, ਕਿਸੇ ਦੇ ਕੰਮ ਆ ਸਕਣਾ ਤੇ ਹਮੇਸ਼ਾ ਆਪਣੇ ਇਸ਼ਟ ਦੀ ਪਾਲਣਾ ਕਰਨਾ, ਅਜਿਹਾ ਸਿਦਕੀ ਜੀਵਨ ਮਾਤਾ ਜੀ ਜੀ ਕੇ ਗਏ ਹੈ। ਇਸ ਤੋਂ ਵੱਡੀ ਗੱਲ ਹਰ ਇੱਕ ਮਾਂ-ਬਾਪ ਨੇ, ਵਿਅਕਤੀ ਨੇ ਜਾਣਾ ਹੈ। ਪਰ ਮੈਂ ਸਮਝਦਾ ਕਿ ਤੇਜਿੰਦਰ ਬਿੱਟੂ ਹੋਰਾਂ ਨੂੰ ਇਸ ਉਮਰ ਤੱਕ ਆਪਣੀ ਜ਼ਿੰਦਗੀ ਮਾਤਾ ਦਾ ਆਸ਼ੀਰਵਾਦ, ਅਸੀਸ ਮਿਲਦੀ ਰਹੀ ਹੈ। ਇਹਦੇ ਲਈ ਇਹ ਦੋਏ ਭਰਾ ਬਹੁਤ ਵਡਭਾਗੀ ਹੈ। ਹੁਣ ਉਹਨਾਂ ਦੀ ਯਾਦ ਇਹਨਾਂ ਦੇ ਮਨਾਂ 'ਚ ਰਹੇਗੀ ਤੇ ਉਹ ਹਮੇਸ਼ਾ ਉਸ ਤੋਂ ਉਤਸ਼ਾਹ ਲੈਂਦੇ ਰਹਿਣਗੇ। ਜਿੰਨਾ ਕਿਸੇ ਦੀ ਸ਼ਖਸੀਅਤ ਬਣਦੀ ਹੈ, ਉਹਦੇ 'ਚ ਮਾਂ ਦਾ ਯੋਗਦਾਨ ਬਹੁਤ ਵੱਡਾ ਹੁੰਦਾ। ਮੈਨੂੰ ਹਮੇਸ਼ਾ ਇਹ ਲੱਗਦਾ ਰਿਹਾ ਕਿ ਤੇਜਿੰਦਰ ਬਿੱਟੂ, ਜਿਹੜਾ ਕਿ ਹਮੇਸ਼ਾ ਮੇਰੇ ਛੋਟੇ ਭਰਾਵਾਂ ਵਾਂਗ, ਜਿਸ ਨੇ ਮੈਨੂੰ ਪਿਆਰ ਤੇ ਸਤਿਕਾਰ ਦਿੱਤਾ ਤੇ ਮੈਂ ਇਸ ਪਰਿਵਾਰ ਦਾ ਇੱਕ ਮੈਂਬਰ ਬਣਿਆ ਰਿਹਾ ਹਮੇਸ਼ਾ, ਇਸ ਦੀ ਸ਼ਖਸੀਅਤ ਵਿੱਚ ਲੋਕਾਂ ਦੇ ਕੰਮ ਆ ਸਕਣਾ, ਜਿੰਨੀ ਕੁ ਸਮਰੱਥਾ ਉਹਦੇ ਮੁਤਾਬਕ ਭਾਈਚਾਰੇ ਨਾਲ, ਸਮਾਜ ਨਾਲ, ਸਾਰੇ ਲੋਕਾਂ ਨਾਲ ਮਿਲ ਕੇ ਰਹਿਣ ਦਾ ਯਤਨ ਕਰਨਾ ਤੇ ਕੋਈ ਵੀ ਛੋਟਾ ਮੋਟਾ ਕੰਮ ਜਿੰਨਾ ਕਿਸੇ ਦੀ ਸਮਰੱਥਾ ਉਹ ਕਰ ਸਕਣਾ, ਇਹ ਤੇਜਿੰਦਰ ਦਾ ਇੱਕ ਵੱਡਾ ਗੁਣ ਰਿਹਾ। ਤੇ ਮੇਰਾ ਇਹ ਵਿਸ਼ਵਾਸ ਹੈ ਕਿ ਇਹ ਗੁਣ ਇਹ ਇਸ ਨੇ ਆਪਣੇ ਮਾਤਾ ਜੀ ਤੋਂ ਲਿਆ, ਉਹਨਾਂ ਦੇ ਆਸ਼ੀਰਵਾਦ ਤੋਂ ਲਿਆ। ਇਸ ਲਈ ਜਿੱਥੇ ਉਹਨਾਂ ਦਾ ਜੀਵਨ ਸਫਲ ਸੀ, ਉੱਥੇ ਮੈਂ ਸਮਝਦਾ ਕਿ ਇਸ ਪਰਿਵਾਰ ਦਾ, ਤੇਜਿੰਦਰ ਬਿੱਟੂ ਦਾ ਖਾਸ ਤੌਰ ਤੇ ਜੀਵਨ ਵੀ ਉਹਨਾਂ ਦੀ ਯਾਦ 'ਚ ਉਤਸ਼ਾਹ ਭਰਿਆ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਵਾਲਾ ਉਹ ਰਹੇਗਾ। ਜਿੱਥੋਂ ਤੱਕ ਤੁਹਾਡੇ ਸਭ ਦਾ ਇੱਥੇ ਆਉਣ ਦਾ ਸੰਬੰਧ ਹੈ, ਬਹੁਤ ਸਾਰੇ ਸਾਡੇ ਦੋਸਤ, ਪ੍ਰੇਮੀ, ਮਿੱਤਰ ਉਹ ਇੱਥੋਂ ਆ ਕੇ ਉਹ ਜਾਂਦੇ ਵੀ ਰਹੇ, ਚਲੇ ਵੀ ਗਏ ਆ। ਇਹ ਤੁਸੀਂ ਸਾਰੇ ਵਰਗਾਂ ਤੋਂ ਮੈਨੂੰ ਇਸ ਗੱਲ ਦਾ ਹਮੇਸ਼ਾ ਸੰਤੁਸ਼ਟੀ ਰਹੀ ਹੈ ਕਿ ਤੇਜਿੰਦਰ ਬਿੱਟੂ ਨੇ ਸਾਰੇ ਵਰਗਾਂ ਨਾਲ ਇਹ ਆਪਣੀ ਪਾਰਟੀ ਲਈ ਹਮੇਸ਼ਾ ਪ੍ਰਤੀਬੱਧ ਰਿਹਾ, ਇਸ ਦਾ ਮੈਂ ਗਵਾਹ ਹਾਂ। ਪਰ ਦੂਸਰੀਆਂ ਪਾਰਟੀਆਂ ਲਈ ਇੱਕ ਪ੍ਰਜਾਤੰਤਰੀ ਭਾਵਨਾ ਰੱਖਦੇ ਹੋਏ ਸਤਿਕਾਰ ਕਰਨਾ, ਉਹਨਾਂ ਦੇ ਜਿਹੜੇ ਅਹਿਮ ਇਹਨਾਂ ਦੇ ਮਿੱਤਰ ਹੈ ਉਹਨਾਂ ਨੂੰ ਪੂਰਾ ਸਤਿਕਾਰ ਦੇਣਾ, ਇੱਜ਼ਤ ਮਾਣ ਕਰਨਾ, ਇਹ ਵੀ ਇਸ ਦਾ ਇੱਕ ਗੁਣ ਹੈ। ਇਸੇ ਕਰਕੇ ਅੱਜ ਇੱਥੇ ਮੈਂ ਦੇਖਦਾ ਬਹੁਤ ਸਾਡੇ ਪਿਆਰੇ ਵੀਰ ਹਰ ਵਰਗ ਦੇ, ਹਰ ਵਪਾਰੀ ਵਰਗ ਦੇ ਵੀ, ਸਨਅਤਕਾਰ ਵੀ, ਸਿਆਸਤਦਾਨ ਵੀ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ, ਸਭਾਵਾਂ ਦੇ, ਧਾਰਮਿਕ ਸਭਾਵਾਂ ਦੇ ਮੈਂਬਰ ਵੀ ਉਹ ਅਗਰ ਵੱਡੀ ਗਿਣਤੀ 'ਚ ਇੱਥੇ ਆ ਕੇ ਉਹਨਾਂ ਨੇ ਮਾਤਾ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ।